ਬੋਲਣਾ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ।
ਸਿੰਘ ਨੀ ਚਰਨਾ ਨਹੀਂ ਭੁੱਲਣਾ ਖਾਲਸਿਓ, ਅਣਖ ਨਾਲ ਜਿਊਣਾ, ਧਰਮ ਲਈ ਮਰਨਾ। ਸਾਡੇ ਜੋ ਆਪਣੀ ਕਰਦੇ ਗੁਰੂ ਸਾਹਿਬ ਦੀ ਮਿੱਟੀ, ਜ਼ਿੰਦਗੀ ਦਾ ਕੀ ਕਰਨਾ ਪ੍ਰੇਮ ਦਾ ਜਿਨ੍ਹਾਂ ਨੂੰ ਪ੍ਰੇਮ ਦਾ ਜਿਨ੍ਹਾਂ ਨੂੰ ਉਹਨਾਂ ਨੇ ਅਣਖ ਨਾਲ ਜਿਊਣਾ, ਧਰਮ ਲਈ ਮਰਨਾ। ਗੁਰੂ ਅਰਜਨ ਨੇ ਅਣਖ ਲਈ ਹੱਸ ਕੇ ਪਾਈ ਸ਼ਹੀਦੀ, ਛੇਵੇਂ ਗੁਰੂ ਯੋਧੇ ਦੀ ਭਗਤੀ ਸ਼ਕਤੀ ਜਗ ਪ੍ਰਸਿੱਧੀ। ਦੇਵ ਸਾਡੇ ਨੌਵੇਂ ਗੁਰਦੇਵ ਸਾਡੇ ਧਰਮ ਲਈ ਦਿੱਲੀ ਕਰੀ ਵਕਾਲਤਾਂ, ਸਿਰ ਦੇ ਕੇ ਰੋੜ ਦਿੱਤੀ ਜਿਨ੍ਹਾਂ ਨੇ ਔਰੰਗ ਸ਼ਾਹੀ।
ਨਹੀਂ ਭੁਲਾਇਆ ਭੁੱਲਣਾ ਸਾਡਾ ਜੂਨ
ਅੱਗੇ ਤੋਂ ਜਿਨ੍ਹਾਂ ਨੇ ਆਪਣੀ ਕਾਰ ਖੜਨੀ ਹੈ, ਕਿਰਪਾ ਕਰਕੇ ਜਰਾ ਧਿਆਨ ਨਾਲ ਖੜਾਉਣ ਦੀ ਕੋਸ਼ਿਸ਼ ਕਰਨੀ। ਇਹ ਬੇਨਤੀ ਹੈ, ਇਦਾਂ ਦੀਆਂ ਅਨਾਉਂਸਮੈਂਟਾਂ ਸਟੇਜ ਤੇ ਕਰੀਏ, ਬਹੁਤੀਆਂ ਖਰੀਆਂ ਨਹੀਂ ਲੱਗਦੀਆਂ। ਹਰ ਬੰਦੇ ਨੂੰ ਆਪਣੀ ਜ਼ਿੰਮੇਵਾਰੀ ਆਪ ਚੁੱਕਣੀ ਚਾਹੀਦੀ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੁਸੀਂ ਬਹੁਤ ਸਾਰਾ ਢਾਡੀ ਜਥੇ ਦਾ ਇਤਿਹਾਸ ਦਾ ਮਾਨ ਤਾਨ ਕਰਦੇ ਆ, ਮਾਇਆ ਵੀ ਅਰਪਣ ਕੀਤੀ ਹੈ। ਮੈਂ ਸਭ ਦਾ ਧੰਨਵਾਦ ਕਰਦਾ ਹਾਂ। ਖਾਲਸਾ ਪੰਥ ਉੱਤੇ ਹੋਇਆ, ਉਹ ਕਦੇ ਵੀ ਨਹੀਂ ਭੁੱਲੇਗਾ।
ਹੁਕਮ ਸੁਣਾਇਆ ਏ। ਰੋਸ਼ਨੀ ਕੁੱਲ ਦੁਨੀਆ, ਉਸ ਰੋਸ਼ਨ ਮੁਨਾਰ ਤੇ ਵਾਰ ਹੋਇਆ।
ਹਮ ਤਿਨ ਕੇ ਹਮ ਤਿਨ ਕੇ ਚਰਨ ਪਖਾਲਦੇ ਤੂੰ ਕੋਲ ਕੋ।
ਬੇਬੇ ਦਾ ਬਾਣਾ।
ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਤੇ ਆਵੇ, ਜੋ ਬਹਿੰਦਿਆਂ ਉੱਠਦਿਆਂ ਹਰ ਨਾਮ ਤੇ ਆਵੇ, ਹਰ ਨਾਮ ਤੇ ਆਵੇ, ਹਰ ਨਾਮ ਤੇ ਆਵੇ, ਹਰ ਨਾਮ ਤੇ ਆਵੇ, ਹਰ ਨਾਮ ਤੇ ਆਵੇ,
ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਆਏ ਹਨ। ਸੰਤ ਬੜੇ ਪ੍ਰਸੰਨ ਹੋਏ ਹਨ ਕਿ ਭਾਈ ਗੌਰਾ ਜੀ ਨੇ ਬੜੀ ਬਹਾਦਰੀ ਨਾਲ ਜੰਗ ਲੜੀ ਹੈ।
ਹੇ ਰੱਬ, ਹੇ ਸੱਚ, ਹੇ ਕਰਨਾ, ਮੇਰੀ ਅਬੈ ਬੇਨਤੀ ਸੁਣ, ਮੇਰੀ ਅਬੈ ਬੇਨਤੀ ਸੁਣ। ਖਾ ਖੰਡ ਬਿਹੰਡੰ ਖਲ ਦਲ ਖੰਡੰ ਅਕਰਣ ਮੰਡਨ ਪਰ ਬੰਡੰ ਹੋਇ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਮੰਡਨ ਭਾਨ ਪ੍ਰਭੰ।